ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਚਿੰਤਾ ਤਾਂ ਕੇ ਕੀਜੀਐ, ਜੋ ਅਨਹੋਣੀ ਹੋਏ। ਏ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘ ਗੋਦ ਵਿੱਚ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਬਹੁਤ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ, ਜੋ ਪਿਛਲੇ ਸਮੇਂ ਪਰਿਵਾਰ ਨੂੰ ਸਿੱਧੀ ਵਿਛੋੜਾ ਦੇ ਗਏ ਸਨ, ਪਰਿਵਾਰ ਨੇ ਰਲ ਮਿਲ ਕੇ ਬੇਟਾ ਮੋਹਨ ਸਿੰਘ, ਬੇਟਾ ਮਨਪ੍ਰੀਤ ਸਿੰਘ ਤੇ ਬੇਟਾ ਸਤਨਾਮ ਸਿੰਘ ਨੇ ਰਲ ਮਿਲ ਕੇ ਆਪਣੀ ਮਾਤਾ ਦੀ ਯਾਦ ਵਿੱਚ, ਮਿੱਠੀ ਯਾਦ ਵਿੱਚ ਪਰਸੋਂ ਰੋਜ਼ ਤੋਂ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ। ਆਪਾਂ ਹੁਣ ਰਲ ਮਿਲ ਕੇ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦੀਵਾਨਾਂ ਦੇ ਵਿੱਚ ਬੈਠੇ ਹੋਏ ਹਾਂ। ਮੇਰੇ ਤੋਂ ਪਹਿਲਾਂ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਸ਼ਬਦ ਦੇ ਨਾਲ ਆਪ ਸਰਬੱਤ ਸੰਗਤਾਂ ਨੂੰ ਜੋੜਿਆ ਗਿਆ।
ਕੁਝ ਸਮਾਂ ਦਾਸ ਨੂੰ ਜੋੜੇ ਝਾੜਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਕੋਈ ਵਿਰਲਾ ਮਨੁੱਖ ਹੁੰਦਾ ਜਿਹੜਾ ਆਪਣੇ ਮਾਂ ਪਿਓ ਨੂੰ ਯਾਦ ਕਰਦਾ ਜਾਂ ਮਾਂ ਪਿਓ ਦੀ ਯਾਦ ਵਿੱਚ ਕੋਈ ਸਮਾਗਮ ਕਰਾਉਂਦਾ ਹੈ ਜਾਂ ਮਿੱਠੀ ਯਾਦ ਵਿੱਚ ਕੋਈ ਪ੍ਰੋਗਰਾਮ ਕਰਾਉਂਦਾ ਹੈ। ਨਹੀਂ ਤੇ ਆਮ ਦੇਖੀਦਾ ਮਾਂ ਨੂੰ ਘਰ ਦੇ ਵਿੱਚ ਛਿੱਤਰ ਵੱਜਦੇ ਵੇਖੇ ਨੇ। ਇਹ ਘਰ ਘਰ ਦੀ ਗੱਲ ਹੋ ਗਈ ਆ। ਤੇ ਮੈਂ ਕਈ ਵਾਰ ਹਰ ਵਾਰ ਬੇਨਤੀ ਕਰਦਾ ਹੁੰਨਾ ਕਿ ਖਾਸ ਕਰਕੇ ਬਹੂਆਂ ਨੂੰ, ਨੂੰਹਾਂ ਨੂੰ, ਜਿਵੇਂ ਆਪਣੀ ਮਾਤਾ ਨੂੰ ਮਾਤਾ ਸਮਝਦੀਆਂ ਨੇ, ਉਵੇਂ ਹੀ ਆਪਣੀ ਸੱਸ ਨੂੰ ਮਾਂ ਸਮਝਿਆ ਕਰਨ। ਜੇ ਘਰ ਦੇ ਵਿੱਚ ਆਪਣੀ ਸੱਸ ਨੂੰ ਮਾਂ ਸਮਝਾਂਗੇ, ਜਿਹੜੇ ਘਰ ਦੇ ਵਿੱਚ ਕਲੇਸ਼ ਹੁੰਦੇ ਨੇ, ਇੱਕ ਦੂਜੇ ਦੇ ਵਾਲ ਪੁੱਟੇ ਜਾਂਦੇ ਨੇ, ਉਹ ਬੰਦ ਹੋ ਜਾਣਗੇ। ਮਾਫ ਕਰਨਾ, ਇਹਦੇ ਵਿੱਚ ਹੱਸਣ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਘਰ ਘਰ ਦੀ ਗੱਲ ਹੋ ਗਈ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਮੇਰਾ ਸਾਹਿਬ ਕਹਿ ਰਿਹਾ ਕਿ ਪਹਿਲਾਂ ਮਾਂ ਪਿਓ ਦੀ ਸੇਵਾ ਕਰੋ, ਫਿਰ ਆ ਕੇ ਮੇਰੀ ਸੇਵਾ ਕਰਨੀ ਆ, ਨਹੀਂ ਤੇ ਪਖੰਡ ਆ, ਜਿੰਨੇ ਮਰਜ਼ੀ ਕਰਾ ਲਓ। ਤੇ ਸੰਸਾਰ ਦੇ ਵਿੱਚ ਕੋਈ ਵਿਰਲਾ ਮਨੁੱਖ ਹੁੰਦਾ ਜਿਹੜਾ ਮਾਂ ਪਿਓ ਨੂੰ ਯਾਦ ਕਰਦਾ। ਇੱਥੇ ਇੱਕ ਛੋਟੀ ਜਿਹੀ ਘਟਨਾ ਕਹਿ ਕੇ ਆਪ ਤੋਂ ਖਿਮਾ ਦੇ ਜਾਚਕ ਹੋ ਜਾਣਾ। ਇਸਲਾਮ ਧਰਮ ਦਾ ਪੈਗੰਬਰ ਹੋਇਆ ਮਹਾਤਮਾ ਬੁੱਧ ਜੀ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਰਾਜਾ ਸਿਧਾਰਥ। ਇੱਕ ਰਾਜੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਦਾ ਜਿਹੜਾ ਪੁੱਤਰ ਹੈ ਰਾਜਾ ਸਿਧਾਰਥ, ਬਾਲ ਛੋਟੀ ਉਮਰ ਦੇ ਵਿੱਚ ਹਜੇ, ਤੇ ਪਿਤਾ ਜਿਹੜਾ ਚੜ੍ਹਾਈ ਕਰ ਜਾਂਦਾ। ਪਿਤਾ ਜਦੋਂ ਚੜ੍ਹਾਈ ਕਰ ਜਾਂਦਾ ਤੇ ਸਮਾਂ ਆਉਂਦਾ ਤੇ ਉਸ ਦੀ ਮਾਤਾ ਵੀ ਚੜ੍ਹਾਈ ਕਰ ਜਾਂਦੀ ਆ। ਮਾਤਾ ਚੜ੍ਹਾਈ ਕਰ ਜਾਂਦੀ, ਉਸ ਦੀ ਪਾਲਣਾ ਪੋਸ਼ਣਾ ਮਾਂ ਪ੍ਰਜਾ ਵੱਲੋਂ ਕੀਤੀ ਜਾਂਦੀ ਆ। ਜਦੋਂ ਮਾਂ ਪ੍ਰਜਾ ਵੱਲੋਂ ਕੀਤੀ ਜਾਂਦੀ ਹੈ, ਰਾਜਾ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ, ਤਕਰੀਬਨ 18 ਸਾਲ ਦੀ ਉਸ ਦੀ ਉਮਰ ਹੁੰਦੀ ਆ। ਤੇ ਰਾਜਾ ਸਿਧਾਰਥ ਦਾ ਜਨਮ ਜਿਹੜਾ 556 ਈਸਾ ਪੂਰਬ ਨੇਪਾਲ ਦੀ ਰਾਜਧਾਨੀ ਕਪਿਲਵਸਤੂ ਦੇ ਵਿੱਚ ਹੋਇਆ ਸੀ। ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਜਦੋਂ ਰਾਜਾ ਸਿਧਾਰਥ ਦਾ ਪੁੱਤਰ ਜਿਹੜਾ ਛੋਟਾ ਰਾਜਾ ਸਿਧਾਰਥ ਸੀ 18 ਸਾਲ ਦਾ ਹੋਇਆ ਤੇ ਮਹਾਮੰਤਰੀ ਉਹਨਾਂ ਦੇ ਕੋਲ ਆਉਂਦਾ, ਕਿਉਂਕਿ ਰਾਜੇ ਨੂੰ ਗੱਦੀ ਦੇ ਉੱਤੇ ਬਿਠਾ ਦਿੱਤਾ ਗਿਆ ਸੀ।
ਮਹਾਮੰਤਰੀ ਆਇਆ ਤੇ ਕਹਿਣ ਲੱਗਾ, ਕਹਿੰਦਾ, ਬਾਦਸ਼ਾਹ, ਹੁਣ ਤੁਸੀਂ ਰਾਜੇ ਬਣ ਗਏ ਜੇ, ਬਾਦਸ਼ਾਹ ਬਣ ਗਏ ਜੇ, ਇੱਕ ਵਾਰਾਂ ਪ੍ਰਜਾ ਦੇ ਵਿੱਚ ਜਾਓ, ਪ੍ਰਜਾ ਦਾ ਹਾਲ ਚਾਲ ਤੁਹਾਨੂੰ ਜਾਣਨਾ ਚਾਹੇਗਾ, ਕਿਉਂਕਿ ਹੁਣ ਤੁਸੀਂ ਬਾਦਸ਼ਾਹ ਜੇ। ਤੇ ਬਾਦਸ਼ਾਹ ਨੇ ਪਹਿਲੀ ਵਾਰੀ ਦੁਨੀਆ ਵੇਖਣੀ ਸੀ, ਦੁਨੀਆ ਹੁੰਦੀ ਕਿੱਦਾਂ ਦੀ ਆ। ਉਸ ਤੋਂ ਪਹਿਲਾਂ ਉਸਨੇ ਦੁਨੀਆ ਨਹੀਂ ਵੇਖੀ ਸੀ, ਕਿਉਂਕਿ ਉਹ ਰਾਜੇ ਦਾ ਪੁੱਤਰ ਸੀ, ਮਹਿਲਾਂ ਦੇ ਵਿੱਚ ਹੀ ਰਿਹਾ ਸੀ, ਬਾਹਰ ਕਦੇ ਨਹੀਂ ਜਾ ਕੇ ਦੇਖਿਆ ਘੱਟਾ ਕੀ ਹੁੰਦਾ, ਮਿੱਟੀ ਕੀ ਹੁੰਦੀ ਆ, ਦੁਨੀਆ ਕੀ ਹੁੰਦੀ ਆ। ਪਹਿਲੀ ਵਾਰੀ ਦੁਨੀਆ ਵੇਖਣੀ ਤੇ ਮਹਾਮੰਤਰੀ ਦੇ ਨਾਲ ਜਾ ਰਿਹਾ। ਮਹਾਮੰਤਰੀ ਦੇ ਨਾਲ ਜਾ ਰਿਹਾ, ਰਸਤੇ ਦੇ ਵਿੱਚ ਕੀ ਦੇਖ ਰਿਹਾ? ਇੱਕ ਬਜ਼ੁਰਗ ਆਦਮੀ ਆ ਰਿਹਾ, ਲੱਕ ਉਹਦਾ ਝੁਕਿਆ ਪਿਆ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ। ਤੇ ਰਾਜਾ ਪੁੱਛਣ ਲੱਗਾ, ਮਹਾਮੰਤਰੀ, ਇਹਨੂੰ ਕੀ ਹੋਇਆ? ਕਹਿਣ ਲੱਗਾ, ਬਾਦਸ਼ਾਹ, ਇਹ ਇਨਸਾਨ ਜਿਹੜਾ ਬੁੱਢਾ ਹੋ ਗਿਆ। ਕਹਿੰਦਾ, ਮੈਂ ਵੀ ਬੁੱਢਾ ਹੋ ਜਾਵਾਂਗਾ। ਕਹਿੰਦਾ, ਨਹੀਂ ਬਾਦਸ਼ਾਹ, ਜੁਗ ਜੁਗ ਜੀਵੋ, ਮੇਰੀ ਉਮਰ ਵੀ ਤੁਹਾਨੂੰ ਲੱਗ ਜਾਵੇ, ਪਰ ਇਹ ਗੱਲ ਸੱਚ ਹੈ ਕਿ ਬੰਦਾ ਬੁੱਢਾ ਜ਼ਰੂਰ ਹੋ ਜਾਂਦਾ। ਅਗਲਾ ਦਿਨ ਆਇਆ, ਫਿਰ ਮਹਾਮੰਤਰੀ ਦੇ ਨਾਲ ਨਿਕਲਿਆ। ਕੀ ਵੇਖਿਆ? ਇੱਕ ਉਸਨੇ ਰੋਗੀ ਵੇਖਿਆ, ਰੋਗ ਦੇ ਵਿੱਚੋਂ ਤੜਫ ਰਿਹਾ ਸੀ, ਮਰ ਰਿਹਾ ਸੀ। ਤੇ ਆਪਣੇ ਮਹਾਮੰਤਰੀ ਨੂੰ ਪੁੱਛਣ ਲੱਗਾ, ਕਹਿੰਦਾ, ਮਹਾਮੰਤਰੀ, ਇਹ ਤੇ ਇਨਸਾਨ ਬੁੱਢਾ ਨਹੀਂਗਾ, ਇਹ ਕਿਉਂ ਤੜਫ ਰਿਹਾ? ਤੇ ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਮਹਾਮੰਤਰੀ ਕਹਿਣ ਲੱਗਾ, ਕਹਿੰਦਾ, ਬਾਦਸ਼ਾਹ, ਮਨੁੱਖ ਦਾ ਪਤਾ ਨਹੀਂ ਕਿ ਬੁੱਢਾ ਉਹਨੇ ਹੋਣਾ ਕਿ ਨਹੀਂ ਹੋਣਾ। ਜੇ ਮਨੁੱਖ ਨੂੰ ਛੋਟੇ ਹੁੰਦਿਆਂ ਜਾਂ ਅੱਧ ਵਿਚਾਲੇ ਉਮਰ ਦੇ ਵਿੱਚ ਕੋਈ ਬਿਮਾਰੀ ਲੱਗ ਗਈ ਤਾਂ ਬੁੱਢਿਆਂ ਤੋਂ ਵੀ ਭੈੜੀ ਮੌਤ ਹੈ। ਤੇ ਕਹਿੰਦਾ, ਮੈਨੂੰ ਵੀ ਬਿਮਾਰੀ ਲੱਗ ਜਾਵੇ? ਕਹਿੰਦਾ, ਨਹੀਂ ਬਾਦਸ਼ਾਹ, ਜੁਗ ਜੁਗ ਜੀਓ, ਸਾਡੀ ਉਮਰ ਵੀ ਤੁਹਾਨੂੰ ਲੱਗ ਜੇ, ਪਰ ਇਹ ਗੱਲ ਸੱਚ ਹੈ, ਬਿਮਾਰੀ ਕਦੇ ਵੀ ਲੱਗ ਸਕਦੀ ਆ। ਤੀਸਰਾ ਦਿਨ ਹੁੰਦਾ, ਇੱਕ ਉਸਨੇ ਇਨਸਾਨ ਵੇਖਿਆ ਜਿਸ ਨੂੰ ਚਾਰ ਬੰਦੇ ਚੁੱਕ ਕੇ ਲਿਜਾ ਰਹੇ ਸਨ। ਚਾਰ ਬੰਦੇ ਚੁੱਕ ਕੇ ਲਿਜਾ ਰਹੇ ਸਨ ਤੇ ਮਗਰ ਭੁੱਬਾਂ ਮਾਰ ਮਾਰ ਕੇ ਰੋ ਰਹੇ ਸਨ। ਰਾਜਾ ਸਿਧਾਰਥ ਪੁੱਛਣ ਲੱਗਾ, ਕਹਿੰਦਾ, ਮਹਾਮੰਤਰੀ, ਇਹ ਨਾ ਬੰਦਾ ਬੁੱਢਾ ਹੈ, ਨਾ ਇਸ ਨੂੰ ਕੋਈ ਬਿਮਾਰੀ ਲੱਗੀ ਹੋਈ ਆ, ਇਸ ਨੂੰ ਚਾਰ ਬੰਦੇ ਕਿਉਂ ਸਹਾਰਾ ਦੇ ਰਹੇ ਨੇ? ਕਹਿਣ ਲੱਗਾ, ਬਾਦਸ਼ਾਹ, ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ ਉਹ ਸਾਰਾ ਝੂਠ ਸੀ। ਕਹਿੰਦਾ, ਕਿਉਂ? ਕਹਿੰਦਾ, ਇਹ ਪਤਾ ਨਹੀਂ ਕਿ ਬੰਦੇ ਨੇ ਬੁੱਢਾ ਹੋਣਾ ਕਿ ਨਹੀਂ ਹੋਣਾ, ਇਹ ਪਤਾ ਨਹੀਂ ਬੰਦੇ ਨੇ ਬਿਮਾਰੀ ਲੱਗਣੀ ਕਿ ਨਹੀਂ ਲੱਗਣੀ। ਆਹ ਗੱਲ ਸੱਚ ਆ ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਇੱਕ ਦਿਨ ਤੁਰ ਜਾਣਾ।
ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ। ਕਿ ਚਿੰਤਾ ਨਹੀਂ ਕਰਨੀ ਗੀ, ਦੁੱਖ ਨਹੀਂ ਪ੍ਰਗਟਾਉਣਾਗਾ। ਜਿਹੜਾ ਸੰਸਾਰ ਦੇ ਵਿੱਚ ਆਇਆ, ਇਹ ਆਈ ਚਲਾਈ ਜਿਹੜੀ ਚੱਲਦੀ ਰਹਿੰਦੀ ਆ। ਜਿਹੜਾ ਸੰਸਾਰ ਦੇ ਵਿੱਚ ਆਉਂਦਾ, ਉਸ ਨੂੰ ਇੱਕ ਦਿਨ ਜਾਣਾ ਪੈਂਦਾ। ਤੇ ਫਿਰ ਰਾਜਾ ਜਿਹੜਾ ਬਹੁਤ ਦੁਖੀ ਹੋਣ ਲੱਗ ਪੈਂਦਾ। ਘਰ ਦੇ ਵਿੱਚ ਆ ਕੇ ਬੈਠਿਆ ਤਾਂ ਬਹੁਤ ਦੁਖੀ ਹੋਇਆ। ਸ਼ੀਸ਼ੇ ਦੇ ਸਾਹਮਣੇ ਆਪਣੇ ਆਪ ਨੂੰ ਦੇਖ ਰਿਹਾ ਕਿ ਪਤਾ ਨਹੀਂ ਬੁੱਢਾ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਬਿਮਾਰੀ ਲੱਗਣੀ ਕਿ ਨਹੀਂ ਲੱਗਣੀ। ਪਰ ਮਹਾਂਮੰਤਰੀ ਕਹਿ ਰਿਹਾ ਕਿ ਇਹ ਗੱਲ ਸੱਚ ਹੈ ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਮਰ ਜਾਣਾ। ਰਾਜਾ ਜਿਹੜਾ ਬਹੁਤ ਦੁਖੀ ਹੋ ਕੇ ਬੈਠ ਗਿਆ। ਮਹਾਂ ਪ੍ਰਜਾ ਨੇ ਦੇਖਿਆ ਕਿ ਸਾਡਾ ਬਾਦਸ਼ਾਹ ਜਿਹੜਾ ਬਹੁਤ ਦੁਖੀ ਆ। ਉਹਨਾਂ ਨੇ ਉਸ ਦਾ ਵਿਆਹ ਕਰ ਦਿੱਤਾ। ਹੋ ਸਕਦਾ ਕਿ ਗ੍ਰਸਤੀ ਜੀਵਨ ਧਾਰਨ ਕਰੇਗਾ ਤੇ ਰਾਜਾ ਸਾਡਾ ਖੁਸ਼ ਹੋ ਜਾਵੇਗਾ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਸਮਾਂ ਪਿਆ, ਉਸ ਦੇ ਘਰ ਦੇ ਵਿੱਚ ਇੱਕ ਪੁੱਤਰ ਪੈਦਾ ਹੋਇਆ। ਦੱਖਣ ਦੇ ਵਿਦਵਾਨਾਂ ਦੇ ਉਸ ਦਾ ਨਾਂ ਜਿਹੜਾ ਰਾਹੁਲ ਦੱਸਿਆ ਕਿ ਉਸ ਦੇ ਘਰ ਦੇ ਵਿੱਚ ਰਾਹੁਲ ਨਾਂ ਦਾ ਇੱਕ ਪੁੱਤਰ ਪੈਦਾ ਹੋਇਆ। ਪੁੱਤਰ ਵੀ ਪੈਦਾ ਹੋ ਗਿਆ, ਗ੍ਰਸਤੀ ਜੀਵਨ ਵੀ ਧਾਰਨ ਕਰ ਲਿਆ, ਪਰ ਬਾਦਸ਼ਾਹ ਫਿਰ ਵੀ ਦੁਖੀ ਆ। ਫਿਰ ਇੱਕ ਦਿਨ ਸਮਾਂ ਆਇਆ, ਉਹ ਆਪਣੇ ਮਹਾਂਮੰਤਰੀ ਨਾਲ ਚੌਥੇ ਬੰਨੇ ਘੁੰਮਣ ਵਾਸਤੇ ਗਿਆ। ਉਸਨੇ ਇੱਕ ਸਾਧੂ ਨੂੰ ਦੇਖਿਆ ਜਿਹੜਾ ਦੁੱਖ ਸੁੱਖ ਤੋਂ ਨਿਰਲੇਪ ਸੀ, ਜਿਹੜਾ ਬਹੁਤ ਖੁਸ਼ ਸੀ। ਤੇ ਉਹ ਪੁੱਛਣ ਲੱਗਾ, ਕਹਿੰਦਾ ਮਹਾਂਮੰਤਰੀ, ਇਹ ਇਨਸਾਨ ਕਿਉਂ ਖੁਸ਼ ਆ? ਕਹਿੰਦਾ ਇਹ ਸਾਧੂ ਆ, ਇਹ ਦੁੱਖਾਂ ਤੋਂ ਸੁੱਖਾਂ ਤੋਂ ਨਿਰਲੇਪ ਆ, ਇਹਦੀ ਸੁਰਤੀ ਜਿਹੜੀ ਆ ਗ੍ਰੰਥ ਦੇ ਨਾਲ ਲੱਗੀ ਹੋਈ ਆ, ਪੰਥ ਦੇ ਨਾਲ ਲੱਗੀ ਹੋਈ ਆ, ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗੀ ਹੋਈ ਆ, ਇਹਨੇ ਭਗਤੀ ਕੀਤੀ ਆ। ਤੇ ਜਿਹੜਾ ਬੰਦਾ ਭਗਤੀ ਕਰ ਲੈਂਦਾ, ਬਾਣੀ ਪੜ੍ਹ ਲੈਂਦਾ, ਉਹ ਦੁੱਖਾਂ ਸੁੱਖਾਂ ਤੋਂ ਨਿਰਲੇਪ ਹੋ ਜਾਂਦਾ। ਤੇ ਬਾਦਸ਼ਾਹ ਕਹਿਣ ਲੱਗਾ, ਮੈਂ ਵੀ ਹੁਣ ਜਿਹੜਾ ਭਗਤੀ ਕਰਾਂਗਾ, ਮੈਂ ਵੀ ਜੰਗਲਾਂ ਦੇ ਵਿੱਚ ਜਾਵਾਂਗਾ। ਘਰ ਆਇਆ, ਆਪਣੇ ਰਥੀਏ ਨੂੰ ਬੁਲਾਇਆ। ਰਥੀਏ ਨੂੰ ਬੁਲਾਇਆ ਤੇ ਆਖਰੀ ਵਾਰ ਆਪਣੀ ਪਤਨੀ ਤੇ ਆਪਣੇ ਬੱਚੇ ਰਾਹੁਲ ਦੇ ਦਰਸ਼ਨ ਕੀਤੇ ਤੇ ਸਾਧੂ ਦਾ ਭੇਤ ਧਰ ਕੇ ਰਾਜਾ ਸਿਧਾਰਥ ਜਿਹੜਾ ਘਰ ਦੇ ਵਿੱਚ ਤੁਰ ਪੈਂਦਾ। ਜਦੋਂ ਬਾਹਰਲੇ ਬੰਨ ਦਰਿਆ ਦੇ ਕੋਲ ਪਹੁੰਚਦਾ ਤੇ ਆਪਣੇ ਰਥੀਏ ਨੂੰ ਵਾਪਸ ਭੇਜ ਦਿੰਦਾ ਕਿ ਤੂੰ ਜਾ ਹੁਣ। ਬਾਦਸ਼ਾਹ ਜਿਹੜਾ ਜੰਗਲਾਂ ਦੇ ਵਿੱਚ ਜਾਂਦਾ, ਭਗਤੀ ਕਰਦਾ, ਫਿਰ ਭਗਤੀ ਤੋਂ ਟੁੱਟ ਜਾਂਦਾ। ਇੱਕ ਦਿਨ ਭਗਤੀ ਕਰ ਰਿਹਾ ਸੀ ਕਿ ਇੱਕ ਬੀਬੀ ਨੇ ਉਸ ਨੂੰ ਯਾਦ ਕੀਤਾ ਕਿ ਮਹਾਤਮਾ ਬੁੱਧ ਜੀ, ਤੁਹਾਡੇ ਵਾਸਤੇ ਖੀਰ ਬਣਾਈ ਆ।
ਆ ਕੇ ਇੱਕ ਵਾਰਾਂ ਛਕ ਲਓ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਨੇ ਕਿ ਅੰਤਿਮ ਗਿਆਨ ਤੱਕ ਪਹੁੰਚ ਗਿਆ ਸੀ ਮਹਾਤਮਾ ਬੁੱਧ ਤੇ ਇਹਦੀ ਭਗਤੀ ਜਿਹੜੀ ਟੁੱਟ ਜਾਂਦੀ ਆ। ਫਿਰ ਸਮਾਂ ਆਇਆ, ਇਸ ਨੇ ਆਪਣੇ ਸਰੀਰ ਦੇ ਉੱਤੇ ਹੋਰ ਕਸ਼ਟ ਕੀਤਾ ਤੇ 12 ਸਾਲ ਭਗਤੀ ਕੀਤੀ ਤੇ ਉਹ ਗਿਆਨ ਪ੍ਰਾਪਤ ਕਰ ਲਿਆ ਜਿਸ ਨੇ ਇਸਲਾਮ ਧਰਮ ਦਾ ਜਿਹੜਾ ਗਿਆਨ ਜਿਹੜਾ ਹੋਰ ਵਧਾ ਕੇ ਰੱਖ ਦਿੱਤਾ ਸੀ। ਰਾਜਾ ਜਿਹੜਾ ਮਹਾਤਮਾ ਬੁੱਧ ਦੇ ਨਾਂ ਦੇ ਨਾਲ ਪ੍ਰਚਲਿਤ ਹੋ ਗਿਆ। ਇਹ ਆਪਣੇ ਰਾਜ ਮਹਿਲਾਂ ਦੇ ਵਿੱਚ ਜਾਂਦਾ, ਉੱਥੇ ਜਾ ਕੇ ਪ੍ਰਕਾਸ਼ ਕਰਦਾ, ਗਿਆਨ ਦਾ ਵੰਡ ਦਿੰਦਾ, ਪ੍ਰਚਾਰ ਕਰਦਾ ਇਸਲਾਮ ਧਰਮ ਦਾ, ਤੇ ਬਾਅਦ ਵਿੱਚ ਇਸਲਾਮ ਧਰਮ ਦਾ ਪੈਗੰਬਰ ਬਣ ਜਾਂਦਾ। ਇਸੇ ਤਰ੍ਹਾਂ ਜਿਹੜਾ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ, ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਂਦਾ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲੇ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਇਹੋ ਜਿਹੀ ਵਿਉਂਤ ਬਣਾ ਦਿੱਤੀ ਹੈ ਕਿ ਜਿਹੜਾ ਉਸ ਦਾ ਨਾਮ ਜਪਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਜਿੱਥੇ ਸੰਸਾਰ ਦੇ ਵਿੱਚ ਉਸ ਦੀ ਸਹਾਇਤਾ ਕਰਦਾ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਉਸ ਦੀ ਸਹਾਇਤਾ ਕਰਦਾ। ਸਾਹਿਬ ਜੀ ਬਖਸ਼ ਕਰਦੇ ਨੇ, ਆਗਿਆ ਸੁਖ ਮੇਰੇ ਮੀਤਾ, ਪਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾਹੀ। ਕਿ ਅਕਾਲ ਪੁਰਖ ਪਰਮਾਤਮਾ ਨੇ ਮੇਰੇ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਪ੍ਰਦਾਨ ਕਰ ਦਿੱਤਾ ਹੈ। ਜਿਹੜਾ ਬੀਤ ਚੁੱਕਾ ਜੀਵਨ ਆ ਉਹਦੇ ਵਿੱਚ ਵੀ ਉਸਨੇ ਆਨੰਦ ਬਣਾਈ ਰੱਖਿਆ। ਸਾਹਿਬ ਜੀ ਫਰਮਾਨ ਕਰਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਿ ਜਦੋਂ ਦਾ ਮੈਂ ਸੱਚੇ ਅਕਾਲ ਪੁਰਖ ਪਰਮਾਤਮਾ ਨੂੰ ਪਾ ਲਿਆ, ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਪ੍ਰਦਾਨ ਹੋ ਗਿਆ, ਖੁਸ਼ੀ ਖੇੜਾ ਪ੍ਰਾਪਤ ਹੋ ਗਿਆ। ਤਾਂ ਹੀ ਸਾਹਿਬ ਕਹਿੰਦੇ ਰਸਨਾ ਦੇ ਨਾਲ, ਜੀਭਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਯਾਦ ਕਰਨਾ। ਕਿਸ ਨੂੰ ਕਰਨਾ? ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਕਿ ਰਸਨਾ ਦੇ ਨਾਲ, ਜੀਭਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣਾ, ਜਿਹੜਾ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਜਿਹੜਾ ਸੱਚਾ ਹੈ, ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ ਤੇ ਕਦੇ ਵੀ ਦਾਤਾਂ ਦੇਣ ਲੱਗੇ ਥੱਕਦਾ ਨਹੀਂ। ਤੁਮ ਦਾਤੇ ਠਾਕੁਰ ਪ੍ਰਤਪਾਲਿਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਕਿਉਂ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਕਿ ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ ਤੇ ਕਦੇ ਵੀ ਦਾਤਾਂ ਦੇਣ ਲੱਗੇ ਥੱਕਦਾ ਨਹੀਂ। ਇੱਥੇ ਇੱਕ ਘਟਨਾ ਮਿਲਦੀ ਆ, ਕਿ ਇਸਲਾਮ ਧਰਮ ਦਾ ਇੱਕ ਪੈਗੰਬਰ ਹੋਇਆ ਹੋਰ, ਜਿਸ ਦਾ ਨਾਂ ਜਿਹੜਾ ਹਜ਼ਰਤ ਮੂਸਾ ਜੀ ਲਿਖਿਆ ਗਿਆ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਹਨ ਕਿ ਹਜ਼ਰਤ ਮੂਸਾ ਇੱਕ ਦਿਨ ਪੈਗੰਬਰ ਦੇ ਕੋਲ ਜਾਂਦਾ ਹੈ। ਪੈਗੰਬਰ ਦੇ ਕੋਲ ਗਿਆ ਤੇ ਉਹਨੂੰ ਜਾ ਕੇ ਕਹਿਣ ਲੱਗਾ, ਖੁਦਾ, ਵਾਹਿਗੁਰੂ ਖੁਦਾ ਦੇ ਕੋਲ ਗਿਆ, ਖੁਦਾ ਨੂੰ ਕਹਿੰਦਾ, ਆਵਾਜ਼ ਮਾਰਦਾ, ਕਹਿੰਦਾ, ਹੇ ਖੁਦਾ ਪ੍ਰਗਟ ਹੋ। ਕਿਉਂਕਿ ਇਸਨੇ ਭਗਤੀ ਕੀਤੀ ਸੀ ਖੁਦਾ ਦੀ। ਜਦੋਂ ਵੀ ਇਹ ਖੁਦਾ ਨੂੰ ਯਾਦ ਕਰਦਾ ਸੀ, ਖੁਦਾ ਜਿਹੜਾ ਇਹਦੇ ਸਾਹਮਣੇ ਆ ਜਾਂਦਾ ਸੀ। ਇੱਕ ਦਿਨ ਖੁਦਾ ਦੇ ਕੋਲ ਗਿਆ, ਖੁਦਾ ਨੂੰ ਆਵਾਜ਼ ਮਾਰੀ, ਖੁਦਾ ਪ੍ਰਗਟ ਹੋ, ਖੁਦਾ ਪ੍ਰਗਟ ਹੋ। ਤਿੰਨ ਵਾਰ ਆਵਾਜ਼ ਮਾਰੀ। ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਖੁਦਾ ਜਿਹੜਾ ਪ੍ਰਗਟ ਹੋਇਆ ਤੇ ਇੱਥੇ ਕਹਿਣ ਲੱਗਾ, ਹਜ਼ਰਤ ਮੂਸਾ ਕਹਿਣ ਲੱਗਾ, ਕਹਿੰਦਾ, ਖੁਦਾ ਤੂੰ ਸਾਰੇ ਜੀਵਾਂ ਨੂੰ ਦਾਤਾਂ ਦੇਣਾ, ਤੇ ਜੇ ਦਾਤਾਂ ਦੇਣ ਵਾਲਾ ਕੰਮ ਮੈਂ ਤੇਰਾ ਸੌਖਾ ਕਰ ਦੇਵਾਂ। ਕਹਿੰਦਾ, ਕਿੱਦਾਂ ਕਰੇਂਗਾ? ਕਹਿੰਦਾ, ਦਾਤਾਂ ਦੇਣ ਵਾਲਾ ਕੰਮ ਤੂੰ ਮੈਨੂੰ ਸੌਂਪ ਦੇ, ਇਹ ਮੈਂ ਕਰਕੇ ਆਵਾਂਗਾ। ਤੇ ਖੁਦਾ ਕਹਿਣ ਲੱਗਾ, ਹਜ਼ਰਤ ਮੂਸਾ ਜੀ ਨਹੀਂ, ਇਹ ਕੰਮ ਤੇਰੇ ਕੋਲ ਨਹੀਂ ਹੋਣਾ। ਕਹਿੰਦਾ, ਨਹੀਂ, ਮੈਂ ਤੁਹਾਡੇ ਬਰਾਬਰ ਦਾ, ਮੈਂ ਕਰ ਲਵਾਂਗਾ। ਤੇ ਫਿਰ ਕਹਿਣ ਲੱਗਾ, ਕਹਿੰਦਾ, ਨਹੀਂ, ਤੇਰੇ ਕੋਲ ਨਹੀਂ ਹੋਣਾ। ਉਹ ਖਹਿੜੇ ਪੈ ਜਾਂਦਾ ਤੇ ਕਹਿੰਦਾ, ਠੀਕ ਹੈ, ਤੂੰ ਸ਼ਾਮਾਂ ਨੂੰ ਰਿਪੋਰਟ ਦੇਣੀ ਆ। ਹਜ਼ਰਤ ਮੂਸਾ ਜਾਂਦਾ ਹੈ, ਰਸਤੇ ਦੇ ਵਿੱਚ ਦਾਤਾਂ ਦੇਈ ਜਾ ਰਿਹਾ, ਸਾਰਿਆਂ ਨੂੰ ਦੇ ਰਿਹਾ ਜਾ ਰਿਹਾ। ਕੀ ਉਸਨੇ ਦੇਖਿਆ ਕਿ ਇੱਕ ਨੌਜਵਾਨ ਗੱਭਰੂ ਜਿਹੜਾ ਕਬਰ ਦੇ ਵਿੱਚੋਂ ਇਸਤਰੀ ਨੂੰ ਪੁੱਟ ਰਿਹਾ ਤੇ ਉਸ ਦੇ ਨਾਲ ਕਾਮ ਕਰ ਰਿਹਾ। ਜਦੋਂ ਕਾਮ ਕਰਦਾ ਦੇਖਿਆ ਤੇ ਇਸੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਹਜ਼ਰਤ ਮੂਸਾ ਨੂੰ ਬਹੁਤ ਗੁੱਸਾ ਆਇਆ। ਉਹ ਉਸ ਨੂੰ ਦਾਤ ਨਾ ਦੇ ਕੇ ਆਇਆ ਤੇ ਸ਼ਾਮਾਂ ਨੂੰ ਆਇਆ ਤੇ ਗੁੱਸੇ ਦੇ ਵਿੱਚ ਆਵਾਜ਼ ਮਾਰਦਾ ਪਿਆ, ਕਹਿੰਦਾ, ਹੇ ਖੁਦਾ ਪ੍ਰਗਟ ਹੋ, ਹੇ ਖੁਦਾ ਪ੍ਰਗਟ ਹੋ। ਜ਼ੋਰ ਦੀਆਂ ਆਵਾਜ਼ਾਂ ਮਾਰਨ ਲੱਗ ਪਿਆ। ਖੁਦਾ ਆਇਆ। ਖੁਦਾ ਕਹਿਣ ਲੱਗਾ, ਹਜ਼ਰਤ ਮੂਸਾ ਜੀ ਕੀ ਗੱਲ ਹੋ ਗਈ, ਕੀ ਭੀੜ ਪੈ ਗਈ ਆ? ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਉਹ ਕਹਿਣ ਲੱਗਾ, ਖੁਦਾ ਦਾਤਾਂ ਤੇ ਮੈਂ ਸਾਰਿਆਂ ਨੂੰ ਦਿਆਂ। ਤੇ ਉਹ ਕਹਿਣ ਲੱਗਾ, ਖੁਦਾ ਕਹਿਣ ਲੱਗਾ, ਕਹਿੰਦਾ, ਹਜ਼ਰਤ ਮੂਸਾ ਜੀ ਇੱਕ ਇਨਸਾਨ ਰਹਿ ਗਿਆ ਸੀ। ਕਹਿੰਦਾ, ਨਹੀਂ ਖੁਦਾ, ਦਾਤਾਂ ਤੇ ਮੈਂ ਸਾਰਿਆਂ ਨੂੰ ਦਿਆਂ, ਕੋਈ ਨਹੀਂ ਰਹਿ ਗਿਆ। ਕਹਿੰਦਾ, ਨਹੀਂ ਰਹਿ ਗਿਆ ਸੀ, ਸੋਚ ਲੈ ਹਜੇ। ਕਹਿੰਦਾ, ਹਾਂ ਖੁਦਾ, ਉਹਨੂੰ ਦਾਤਾਂ ਮੈਂ ਜਾਣ ਕੇ ਨਹੀਂ ਦੇ ਕੇ ਆਇਆ। ਕਹਿੰਦਾ, ਕਿਉਂ ਨਹੀਂ ਦੇ ਕੇ ਆਇਆ? ਕਹਿੰਦਾ, ਉਹ ਇਸਤਰੀ ਦੇ ਨਾਲ ਕਾਮ ਕਰ ਰਿਹਾ ਸੀ। ਤੇ ਖੁਦਾ ਕਹਿਣ ਲੱਗਾ, ਹਜ਼ਰਤ ਮੂਸਾ ਜੀ, ਜਦੋਂ ਮੈਂ ਕਿਸੇ ਨੂੰ ਦਾਤ ਦੇਣਾ ਨਾ, ਮੈਂ ਇਹ ਨਹੀਂ ਵੇਖਦਾ ਪਿਆ ਕੀ ਕੁਕਰਮ ਕਰ ਰਿਹਾ, ਕਿਸ ਜਾਤ ਦੇ ਨਾਲ ਸੰਬੰਧ ਰੱਖਦਾ, ਮੈਂ ਸਾਰਿਆਂ ਨੂੰ ਦਾਤਾਂ ਜਿਹੜੀਆਂ ਬਰਾਬਰ ਦੇਣਾ। ਤਾਂ ਹੀ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ ਤੇ ਜਿਸ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਇੱਥੇ ਇੱਕ ਘਟਨਾ ਹੋਰ ਮਿਲਦੀ ਆ ਕਿ ਮਹਾਰਾਜਾ ਰਣਜੀਤ ਸਿੰਘ ਗੜ੍ਹ ਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਹੇ ਸਨ ਰਸਤੇ ਦੇ ਵਿੱਚ ਉਹ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਜਾਂਦੇ ਆ। ਭਾਈ ਦਰਬਾਰੀ ਜੀ ਭਾਈ ਕਨ੍ਹਈਆ ਜੀ ਦੀ ਵੰਸ਼ ਦੇ ਵਿੱਚੋਂ ਸਨ। ਤੇ ਜਦੋਂ ਮਹਾਰਾਜ ਆਪਣੀ ਫੌਜ ਦੇ ਸਮੇਤ ਜਾ ਰਹੇ ਸਨ, ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਗਏ ਤੇ ਭਾਈ ਦਰਬਾਰੀ ਜੀ ਨੇ ਜਲ ਪਾਣੀ ਦੇ ਨਾਲ ਉਹਨਾਂ ਦੀ ਸੇਵਾ ਕੀਤੀ। ਜਦੋਂ ਜਲ ਪਾਣੀ ਦੇ ਨਾਲ ਸੇਵਾ ਕੀਤੀ ਤੇ ਆਉਣ ਦਾ ਕਾਰਨ ਪੁੱਛ ਲਿਆ, ਮਹਾਰਾਜ ਅੱਜ ਫੌਜ ਬਹੁਤ ਨਾਲ ਕਿੱਧਰ ਨੂੰ ਚੜ੍ਹਾਈ ਕੀਤੀ ਆ? ਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ, ਕਹਿੰਦਾ ਭਾਈ ਦਰਬਾਰੇ ਜੀ, ਗੜ੍ਹ ਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਹੇ ਹਾਂ ਤੇ ਤੁਸੀਂ ਅਰਦਾਸ ਕਰੋ ਗੁਰੂ ਦੀ ਹਜ਼ੂਰੀ ਦੇ ਵਿੱਚ, ਅਸੀਂ ਗੜ੍ਹ ਸ਼ੰਕਰ ਨੂੰ ਜਿੱਤ ਲਈਏ। ਇਤਿਹਾਸ ਗਵਾਹੀ ਭਰਦਾ ਕਿ ਮਹਾਰਾਜ ਦੀ ਗਵਾਹੀ ਦੇ ਹੇਠ ਅਰਦਾਸ ਬੇਨਤੀ ਹੋਈ ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਗੜ੍ਹ ਸ਼ੰਕਰ ਨੂੰ ਜਿੱਤ ਕੇ, ਮਾਇਆ ਦਾ ਖਜ਼ਾਨਾ ਜਿੱਤ ਕੇ ਰਸਤੇ ਦੇ ਵਿੱਚ ਆ ਰਿਹਾ ਸੀ ਤੇ ਉਸ ਨੂੰ ਹੰਕਾਰ ਹੋ ਗਿਆ। ਬਾਪੂ ਸੋਹਣ ਸਿੰਘ ਸੀਤਲ ਆਪਣੇ ਗ੍ਰੰਥ ਦੇ ਵਿੱਚ ਲਿਖਦੇ ਪਏ ਨੇ ਕਿ ਜਦੋਂ ਇਸ ਨੂੰ ਹੰਕਾਰ ਹੋ ਗਿਆ ਤੇ ਭਾਈ ਦਰਬਾਰੀ ਦੇ ਡੇਰੇ ਦੇ ਵਿੱਚ ਗਿਆ, ਕਹਿਣ ਲੱਗਾ ਤੇ ਫਿਰ ਜਲ ਪਾਣੀ ਦੇ ਨਾਲ ਸੇਵਾ ਕੀਤੀ ਤੇ ਭਾਈ ਦਰਬਾਰੀ ਜੀ ਨੇ ਆਉਣ ਦਾ ਕਾਰਨ ਪੁੱਛ ਲਿਆ। ਮਹਾਰਾਜਾ ਰਣਜੀਤ ਸਿੰਘ ਹੰਕਾਰ ਦੇ ਵਿੱਚ ਕਹਿ ਰਿਹਾ, ਕਹਿੰਦਾ ਭਾਈ ਦਰਬਾਰੀ ਜੀ, ਖਜ਼ਾਨਾ ਬਹੁਤ ਹੈ, ਦੱਸੋ ਕਿਸ ਚੀਜ਼ ਦੀ ਜ਼ਰੂਰਤ ਹੈ? ਤੇ ਭਾਈ ਦਰਬਾਰੀ ਜੀ ਕਹਿਣ ਲੱਗੇ, ਬਾਦਸ਼ਾਹ ਅੱਜ ਇੰਨਾ ਹੰਕਾਰ ਹੋ ਗਿਆ, ਕੱਲ ਤੂੰ ਆਪ ਮੰਗਤਾ ਸਾਂ, ਗੁਰੂ ਗ੍ਰੰਥ ਸਾਹਿਬ ਦੇ ਕੋਲ ਅਰਦਾਸ ਕਰਵਾਈ ਆ ਤੇ ਮੰਗਦਾ ਪਿਆ, ਤੇ ਅੱਜ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਦੇਣ ਦੀਆਂ ਹਦਾਇਤਾਂ ਕਰ ਰਿਹਾ, ਇਹ ਕਿਉਂ? ਤੂੰ ਕਹਿਣ ਲੱਗਾ ਨਹੀਂ, ਮੇਰੇ ਕੋਲ ਧਨ ਬਹੁਤ ਆ, ਮਾਇਆ ਬਹੁਤ, ਦੱਸੋ ਕਿਸ ਚੀਜ਼ ਦੀ ਜ਼ਰੂਰਤ ਹੈ? ਆਪਾਂ ਆਮ ਦੇਖੀਦਾ ਜਦੋਂ ਅਸੀਂ ਘਰ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਦਾਨ ਕਰਦੇ ਹਾਂ, ਜਦੋਂ ਦਾਨ ਕਰਦੇ ਹਾਂ ਤੇ ਇਹ ਕਹਿੰਦੇ ਲਿਖਵਾਇਆ ਜਾਂਦਾ ਕਿ ਇਹਦੇ ਉੱਤੇ ਤਵਿਆਂ ਦੇ ਉੱਤੇ ਜਿਹੜਾ ਸਾਡਾ ਨਾਂ ਲਿਖਿਆ ਜਾਵੇ, ਕਰੋੜ ਕਰੋੜ ਕੇ ਨਾਂ ਲਿਖਿਆ ਜਾਂਦਾ ਕਿ ਆ ਫਲਾਣੇ ਨੇ ਦਾਨ ਕੀਤਾ ਤੇ ਆ ਢਿਗਣੇ ਨੇ ਦਾਨ ਕੀਤਾ। ਤੇ ਅਸੀਂ ਇੱਕ ਬੰਨੇ ਅਰਦਾਸ ਕਰਦੇ ਹਾਂ, ਸਤਿਗੁਰ ਕੀ ਸੇਵਾ ਸਫਲਾ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਇਹ ਅੱਜ ਦੀ ਸੱਚਾਈ ਹੈ, ਮਾਫ ਕਰਨਾ ਲਾਈਵ ਚੱਲ ਰਿਹਾ ਤੇ ਇਹ ਅੱਜ ਦੇ ਹਾਲਾਤ ਨੇ। ਮਹਾਰਾਜਾ ਰਣਜੀਤ ਸਿੰਘ ਵੀ ਇਹਨੇ ਵੀ ਕਈ ਗਲਤੀਆਂ ਕੀਤੀਆਂ ਸੀ ਜੋ ਅਸੀਂ ਅੱਜ ਕਰ ਰਹੇ ਪਏ ਹਾਂ। ਬਾਪੂ ਸੋਹਣ ਸਿੰਘ ਸੀਤਲ ਲਿਖਦਾ ਪਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਦੋ ਗਲਤੀਆਂ ਹੋਰ ਕੀਤੀਆਂ ਸੀ। ਪਹਿਲੀ ਗਲਤੀ ਇਹ ਕੀਤੀ ਸੀ ਕਿ ਇਸ ਦੇ ਦਾੜੇ ਦੇ ਵਿੱਚ ਧੌਲੇ ਆ ਗਏ ਸਨ ਤੇ ਇਸ ਨੇ ਆਪਣੇ ਦਾੜੇ ਨੂੰ ਰੰਗ ਲਿਆ ਸੀ, ਜੋ ਅੱਜ ਆਪਾਂ ਵੀ ਕਰ ਰਹੇ ਹਾਂ। ਜੇ ਦਾੜੀ ਚਿੱਟੀ ਹੋ ਜਾਂਦੀ ਹੈ, ਫੜ ਕੇ ਮਹਿੰਦੀ ਲਾਉਣ ਲੱਗ ਪੈਂਦੇ ਹਾਂ।
ਸਾਡੀਆਂ ਭੈਣਾਂ ਜਿਹੜੀਆਂ ਸਿਰ ਤੇ ਮਹਿੰਦੀਆਂ ਲਾਉਂਦੀਆਂ ਨੇ ਕਿ ਵਾਲ ਜਿਹੜੇ ਚਿੱਟੇ ਹੋ ਗਏ ਨੇ, ਕਾਲੇ ਕਰ ਲਈਏ, ਫਲਾਣੇ ਵਿਆਹ ਦੇ ਵਿੱਚ ਜਾਣਾ ਤੇ ਢੀਂਕਣੀ ਪਾਰਟੀ ਦੇ ਵਿੱਚ ਜਾਣਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਗੱਲਾਂ ਸੱਚੀਆਂ ਨੇ। ਦੂਸਰੀ ਗਲਤੀ ਇਸ ਨੇ ਇਹ ਕੀਤੀ ਸੀ, ਇਸ ਨੇ ਨਚਾਰਾਂ ਵੇਖ ਲਈਆਂ ਸਨ, ਡਾਂਸਰਾਂ ਵੇਖ ਲਈਆਂ ਸਨ, ਜੋ ਅਸੀਂ ਵੀ ਅੱਜ ਕੱਲ੍ਹ ਪਖੰਡ ਕਰਦੇ ਪਏ ਹਾਂ। ਗੁਰੂ ਘਰ ਦੇ ਵਿੱਚ ਸਮਾਗਮ ਹੋਵੇ, ਉੱਥੇ ਅਸੀਂ 1 ਰੁਪਈਆ ਦੇ ਕੇ ਖੁਸ਼ ਨਹੀਂ ਗੇ, ਤੇ ਪੀਰਾਂ ਦੇ ਉੱਤੇ ਮੇਲਾ ਹੋਵੇ ਤੇ ਉਹ ਕੰਜਰ ਸੱਦਣਾ ਜਿਹੜਾ ਆ ਕੇ ਸਾਡੀ ਧੀ ਭੈਣ ਦੀ ਬਾਂਹ ਫੜੇ, ਤੇ ਨਾਲੇ ਅਸੀਂ ਫਕਰ ਦੇ ਨਾਲ ਆਖਾਂਗੇ ਫਲਾਨਾ ਕਲਾਕਾਰ ਆਇਆ ਸੀ, ਸਾਡੀ ਧੀ ਭੈਣ ਦੀ ਬਾਂਹ ਫੜ ਕੇ ਉਹਦੇ ਨਾਲ ਨੱਚੇ। ਇਹ ਅੱਜ ਦੇ ਹਾਲਾਤ ਨੇ। ਇੱਕ ਬੰਨੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਅਸੀਂ ਜਾਣਦੇ ਹਾਂ, ਜੇ ਬਗਾਨੀ ਨੂੰ ਆਪਣੀ ਨੂੰ ਧੀ ਸਮਝਦੇ ਹਾਂ, ਆਪਣੀ ਨੂੰ ਭੈਣ ਸਮਝਦੇ ਤੇ ਬਗਾਨੀ ਨੂੰ ਕਿਉਂ ਨਹੀਂ ਸਮਝਦੇ? ਇੱਕ ਬੰਨੇ ਅਸੀਂ ਅਰਦਾਸ ਕਰਦੇ ਪਏ ਹਾਂ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ। ਅੱਜ ਸਾਡੇ ਕੋਲ ਕੁਝ ਨਹੀਂ ਹੈਗਾ, ਨਾ ਸਾਡੇ ਕੋਲ ਕੇਸ ਹੈਗੇ ਨੇ, ਨਾ ਸਾਡਾ ਅੱਜ ਭਰੋਸਾ ਹੈਗਾ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਅੱਜ ਮੜੀਆਂ ਮਸਾਨੀਆਂ ਦੇ ਉੱਤੇ ਦੀਵੇ ਜਗਾਉਂਦੇ ਫਿਰਦੇ ਆ ਤੇ ਪੂਜਦੇ ਕਿਹਨਾਂ ਨੂੰ? ਮੁਰਦਿਆਂ ਨੂੰ, ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ। ਸਾਹਿਬ ਜੀ ਗੁਰਬਾਣੀ ਅੰਦਰ ਬਚਨ ਫਰਮਾਨ ਕਰਦੇ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਤੇ ਮੇਰਾ ਸਾਹਿਬ ਕਹਿੰਦਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੀਰ ਦੂੰ ਮੈਂ ਸਾਰਾ, ਜਬ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਗੁਰੂ ਗੋਬਿੰਦ ਸਿੰਘ ਜੀ ਨੇ ਐਲਾਨ ਕੀਤਾ ਸੀ, ਜਦੋਂ ਤੱਕ ਮੇਰਾ ਖਾਲਸਾ ਨਿਆਰਾ ਪੂਰੀ ਮਰਿਆਦਾ ਦੇ ਵਿੱਚ ਪੰਜ ਕਕਾਰ ਧਾਰਨ ਕੀਤੇ ਹੋਏ ਨੇ, ਤੇ ਮੈਂ ਇਹਨਾਂ ਦੀ ਪ੍ਰੀਤ ਕਰਦਾ ਰਵਾਂਗਾ। ਜਦੋਂ ਇਹ ਪਖੰਡ ਕਰਨ ਲੱਗ ਪਏ, ਮੜੀਆਂ ਮਸਾਨੀਆਂ ਤੇ ਜਾਣ ਲੱਗ ਪਏ, ਮੈਂ ਵੀ ਇਹਨਾਂ ਨੂੰ ਨਹੀਂ ਪੁੱਛਣਾ। ਤੇ ਸਾਹਿਬ ਕਹਿੰਦੇ ਨੇ, ਖਾਲਸਾ ਖਾਸ ਕਹਾਵੈ ਸੋਈ, ਜਿਸ ਕਾ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਨਾਲ ਨਾਲ ਗੱਲਾਂ ਵੀ ਕਰਾਂਗਾ ਤੇ ਨਾਲ ਨਾਲ ਗੁਰਬਾਣੀ ਦੇ ਫਰਮਾਨ ਵੀ ਦੇਵਾਂਗਾ। ਹੁਣ ਅੱਜ ਕੱਲ੍ਹ ਕਹਿ ਦਿੰਦੇ ਆ ਕਿ ਸਾਡੇ ਤੇ ਗੱਲਾਂ ਲੱਗਦੀਆਂ ਨੇ, ਜੋ ਗੁਰੂ ਸਾਹਿਬ ਕਹਿ ਰਹੇ ਨੇ ਗੱਲਾਂ ਉਹੀ ਕਰਾਂਗੇ। ਵਾਧੂ ਸਾਖੀਆਂ ਸੁਣਾ ਲਈਆਂ, ਹੁਣ ਗੱਲਾਂ ਸਿੱਧੀਆਂ ਨੇ। ਭੰਡਾਰਾ ਬਹੁਤ ਪਿਆ ਹੋਇਆ, ਪਰ ਅੱਜ ਜਦ ਮਾਹੌਲ ਵੇਖਦਾ ਨਾ, ਦੁੱਖ ਆਉਂਦਾ ਕਿ ਸਾਡੀ ਸਿੱਖ ਕੌਮ ਜਿਹੜੀ ਕਿੱਧਰ ਨੂੰ ਜਾ ਰਹੀ ਆ, ਕਿਹੜੇ ਰਾਹ ਤੁਰ ਰਹੀ ਆ। ਮਾਫ ਕਰਨਾ, ਖਿਮਾ ਦਾ ਜਾਚਕ ਹਾਂ, ਲਾਈਵ ਚੱਲਦਾ ਪਿਆ।
ਪਰ ਇਹ ਅੱਜ ਦੇ ਹਾਲਾਤ ਬਣੇ ਪਏ ਨੇ ਸਾਡੇ, ਸਾਨੂੰ ਇਹ ਪਖੰਡਾਂ ਦੇ ਵਿੱਚੋਂ ਨਿਕਲਣਾ ਪਵੇਗਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਹਨਾਂ ਮਨੁੱਖਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਜੇ ਦਾਸ ਦੇ ਸ਼ਬਦਾਂ ਦੇ ਨਾਲ ਕਿਸੇ ਨੂੰ ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ ਤੇ ਗੁਰੂ ਸਾਹਿਬ ਜੀ ਦੇ ਅੱਗੇ ਇਹੀ ਅਰਦਾਸ ਕਰੀਦੀ ਆ ਕਿ ਅਕਾਲ ਪੁਰਖ ਪਰਮਾਤਮਾ, ਤੇਰੀ ਸ਼ਰਨ ਦੇ ਵਿੱਚ ਆਇਆ ਤੇ ਤੇਰੇ ਦਰ ਦਾ ਮੈਂ ਕੁੱਤਾ ਤੇ ਆਪਣਾ ਇਮਾਨਦਾਰੀ ਵਾਲਾ ਪੜਾ ਜਿਹੜਾ ਮੇਰੇ ਗਲ ਦੇ ਵਿੱਚ ਪਾ ਕੇ ਰੱਖੀਂ, ਜੇ ਲੱਥ ਗਿਆ ਤਾਂ ਮੈਂ ਵਾਰਾ ਹੋ ਜਾਣਾ। ਇਹੀ ਅਰਦਾਸ ਕਰਦਿਆਂ ਖਿਮਾ ਦਾ ਜਾਚਕ ਆਂ, ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।